ਰੈਗੂਲਰਲੀ ਚੈਕਿੰਗ ਕਰਦੇ ਰਹਿੰਦੇ ਆ। ਅੱਜ ਸਪੈਸ਼ਲ ਚੈਕਿੰਗ ਕਰਾਈ ਗਈ ਸੀ 6 ਤੋਂ 10 ਵਜੇ ਤੱਕ, ਸਾਰੇ ਆਫੀਸਰਸ ਬਾਹਰ ਰਹੇ ਆ। 19 ਨਾਕੇ ਅਸੀਂ ਅੱਜ ਲਵਾਏ ਸੀ ਕਮਿਸ਼ਨਰੇਟ 'ਚ ਔਰ ਸਾਰਿਆਂ ਨੂੰ ਬੜਾ ਅਸੀਂ ਕਿਹਾ ਸੀ ਵੀ ਕੁਆਲਿਟੇਟਿਵਲੀ ਰਿਜ਼ਲਟ ਓਰੀਐਂਟਡ ਜਿਹੜੀ ਹੈ ਚੈਕਿੰਗ ਹੋਣੀ ਚਾਹੀਦੀ ਹੈ। ਔਰ ਕਾਫੀ ਦੇਰ ਤੋਂ ਸਾਡੇ senior officer DCP law and order Alam Vijay ji, ACP ਜਿਹੜੇ ਹੈਗੇ ਆ ਸਾਡੇ ਸ਼ਿਵਦਰਸ਼ਨ, ACP West, SHO Chheharta, ਇੱਥੇ ਇੰਡੀਆ ਗੇਟ ਦੇ ਉੱਤੇ ਆਪਾਂ ਖੜ੍ਹੇ ਆ, ਕਿਉਂਕਿ ਇਹ ਜਿਹੜਾ ਬਾਰਡਰ ਤੋਂ ਜਿਹੜਾ ਮੇਨ ਰੂਟ ਆ ਰਿਹਾ ਔਰ ਇੱਧਰੋਂ ਅੱਗੇ ਐਸਕੇਪ ਰੂਟਸ ਹੈਗੇ ਆ ਬਾਈਪਾਸ ਦੇ ਉੱਤੇ, ਸੋ ਇਸ ਪੁਆਇੰਟ ਦੇ ਉੱਤੇ ਵੀ ਆ ਕੇ ਚੈਕਿੰਗ ਕੀਤੀ ਹੈ। ਔਰ ਹੁਣੀ ਐਸਐਚਓ ਨੇ ਦੱਸਿਆ ਵੀ ਹੈ ਵੀ ਕੋਈ ਰਿਕਵਰੀ ਵੀ ਹੋਈ ਹੈ ਟੈਬਲੇਟਸ ਦੀ। ਸੋ ਇਹ ਬੜੀ ਅੱਛੀ ਗੱਲ ਹੈ ਕਿ ਕੁਆਲਿਟੇਟਿਵ ਚੈਕਿੰਗ ਹੋਣੀ ਚਾਹੀਦੀ ਹੈ। ਰਿਸ਼ਵ ਭੋਲਾ ਜੀ ਸਾਡੇ ਜਿਹੜੇ ਏਡੀਸੀਪੀ ਨੇ, ਉਹਨਾਂ ਨੇ ਵੀ ਅੱਜ ਸਾਰਾ ਬਹੁਤ ਮਤਲਬ ਆਪਣੇ ਏਰੀਏ 'ਚ ਕੀਤਾ। ਉਹ ਵੀ ਮੇਰੇ ਨਾਲ ਨੇ ਇਸ ਵੇਲੇ। ਰਣਜੀਤ ਐਵਨਿਊ ਤੇ ਸਾਰਾ ਸਿਵਲ ਲਾਈਨ ਦੇ ਵਿੱਚ ਚੈਕਿੰਗ ਕਰਨ ਤੋਂ ਬਾਅਦ ਆਏ। ਉੱਥੇ ਵੀ ਕਾਫੀ ਜਿਹੜੇ ਸ਼ੱਕੀ ਲੋਕ ਆ, ਉਹਨਾਂ ਦੀ ਪੁੱਛਗਿੱਛ ਹੋਈ ਔਰ ਕਾਫੀ ਟ੍ਰੈਫਿਕ ਵਾਇਲੇਟਰਸ ਦੇ ਖਿਲਾਫ ਵੀ ਐਕਸ਼ਨ ਹੋਇਆ। ਔਰ ਇਹਦੇ ਨਾਲ ਬੜਾ ਸੈਂਸ ਆਫ ਸਿਕਿਉਰਿਟੀ ਵੀ ਜਾਂਦੀ ਹੈ ਔਰ ਸਿਟੀਜ਼ਨ ਦੇ ਵਿੱਚ, ਔਰ ਇਹਦੇ ਨਾਲ ਪੁਲਿਸ ਜਿਹੜੀ ਹੈ ਉਹ ਵੀ ਐਕਟਿਵ ਹੁੰਦੀ ਹੈ। ਪਬਲਿਕ ਔਰ ਮਾੜੇ ਬੰਦਿਆਂ ਨੂੰ ਇਸ ਗੱਲ ਬਾਰੇ ਡਰ ਰਹਿੰਦਾ ਕਿ ਸਾਡੀ ਕਦੇ ਵੀ ਚੈਕਿੰਗ ਹੋ ਸਕਦੀ।